ਸਵੱਛ ਮਾਨਸਾ ਥੀਮ ਹੇਠ ਆਯੋਜਿਤ ਸਾਈਕਲ ਰੈਲੀ ਦੌਰਾਨ ਜ਼ਿਲ੍ਹਾ ਵਾਸੀਆਂ ਨੂੰ ਆਪਣੇ ਸ਼ਹਿਰ, ਪਿੰਡ ਅਤੇ ਆਲੇ ਦੁਆਲੇ ਨੂੰ ਸਾਫ਼ ਰੱਖਣ ਦਾ ਦਿੱਤਾ ਸੁਨੇਹਾ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਵੱਛਤਾ ਸਾਈਕਲ ਰੈਲੀ 'ਚ ਸ਼ਮੂਲੀਅਤ ਕਰਨ ਵਾਲੇ ਸ਼ਹਿਰ ਵਾਸੀਆਂ ਸਮੇਤ ਸਕੂਲੀ ਮੁਖੀਆਂ ਦੇ ਪੌਦੇ ਦੇ ਕੇ ਕੀਤਾ ਸਨਮਾਨਿਤ। ਜ਼ਿਲ੍ਹਾ ਮਾਨਸਾ ਦੇ ਲੋਕਾਂ ਨੂੰ ਸਾਫ਼ ਸੁਥਰਾ ਅਤੇ ਪ੍ਰਦੂਸ਼ਣ ਰਹਿਤ ਮਾਹੌਲ ਸਿਰਜਣ ਲਈ ਸਵੱਛ ਮਾਨਸਾ ਥੀਮ ਹੇਠ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਸਾਈਕਲ ਰੈਲੀ ਨੂੰ ਡਿਪਟੀ ਕਮਿਸ਼ਨਰ ਸ੍ਰੀ ਪਰਮਵੀਰ ਸਿੰਘ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਝੰਡੀ ਦੇ ਕੇ ਰਵਾਨਾ ਕੀਤਾ। ਸਾਈਕਲ ਸਵੱਛ ਰੈਲੀ 'ਚ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਇਲਾਵਾ ਸਕੂਲੀ ਵਿਦਿਆਰਥੀ, ਅਧਿਆਪਕ, eco vehicle cycle club, Voice of Mansa, ਵਾਤਾਵਰਨ ਸੁਸਾਇਟੀ ਮਾਨਸਾ ਸਮੇਤ ਵੱਖ-ਵੱਖ ਵਿਭਾਗੀ ਅਧਿਕਾਰੀਆਂ, ਕਰਮਚਾਰੀਆਂ ਤੇ ਸ਼ਹਿਰ ਵਾਸੀਆਂ ਨੇ ਸ਼ਮੂਲੀਅਤ ਕੀਤੀ। ਸਾਈਕਲ ਰੈਲੀ ਵੀ ਜ਼ਿਲ੍ਹਾ ਪ੍ਰਬੰਧਕ ਕੰਪਲੈਕਸ ਤੋਂ ਸ਼ੁਰੂ ਹੋ ਕੇ ਬੱਸ ਸਟੈਂਡ, ਰੇਲਵੇ ਫਾਟਕ, ਗਊਸ਼ਾਲਾ ਰੋਡ, ਮਾਈ ਨਿੱਕੋ ਦੇਵੀ ਹੁੰਦਿਆਂ ਹੋਇਆਂ ਵਾਟਰ ਵਰਕਸ ਰੋਡ ਤੋਂ ਸੈਂਟਰ ਪਾਰਕ ਵਿੱਚ ਸਮਾਪਤ ਕੀਤੀ ਗਈ। ਸਵੱਛ ਮਾਨਸਾ ਥੀਮ ਹੇਠ ਡਿਪਟੀ ਕਮਿਸ਼ਨਰ ਮਾਨਸਾ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਕੀਤੀ ਗਈ ਅਪੀਲ, ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਡਿਪਟੀ ਕਮਿਸ਼ਨਰ ਮਾਨਸਾ ਦਾ ਇਸ ਵਿਸ਼ੇ ਤੇ।
आज हमने लगभग पाँच सौ अ, लोगों को लेके, बच्चों को लेके एक रैली शहर से निकाली है। ਇਹਦੇ ਵਾਸਤੇ ਸਾਰਾ ਜਿਹੜਾ ਸਾਡੀ ਮਿਊਨਿਸਪਲ ਕਮੇਟੀ ਹੈ, ਉਹਨਾਂ ਨੇ ਕੰਮ ਕੀਤਾ ਏਡੀ ਸਾਹਿਬ ਦੀ ਅਗਵਾਈ ਦੇ ਵਿੱਚ। ਮੈਸੇਜ ਸਿੰਪਲ ਹੈ ਕਿ ਸਾਡੇ ਐਨਵਾਇਰਮੈਂਟ ਨੂੰ ਜਿਹੜਾ ਆਪਾਂ ਨੁਕਸਾਨ ਪਹੁੰਚਾ ਰਹੇ ਹਾਂ ਕੂੜਾ ਸੁੱਟ ਕੇ, ਤੇ ਬਾਕੀ ਜਿਹੜੀ ਸਾਡੀ ਅਨਸਸਟੇਨੇਬਲ ਪ੍ਰੈਕਟਿਸਿਸ ਨੇ, ਉਹਨਾਂ ਨੂੰ ਆਪਾਂ ਨੂੰ ਛੱਡਣਾ ਚਾਹੀਦਾ ਹੈ, ਵਾਤਾਵਰਣ ਨੂੰ ਬਚਾਉਣਾ ਚਾਹੀਦਾ ਹੈ, ਗ੍ਰੀਨਰੀ ਜਿੰਨੀ ਹੋ ਸਕੇ, ਪਲਾਂਟੇਸ਼ਨ ਜਿੰਨੀ ਹੋ ਸਕੇ, ਉਨਾ ਕਰਨਾ ਚਾਹੀਦਾ ਹੈ। ਤੇ ਕੂੜੇ ਕੂੜਾ ਜਿਹੜਾ ਸਾਡਾ ਜਨਰੇਟ ਹੁੰਦਾ, ਉਹ ਸਾਡੀ ਜ਼ਿੰਮੇਵਾਰੀ ਹੈ, ਉਹ ਕਿਸੇ ਹੋਰ ਦੀ ਜ਼ਿੰਮੇਵਾਰੀ ਨਹੀਂ ਹੈ। ਸਾਨੂੰ ਪਲਾਸਟਿਕ ਨੂੰ ਲੈ ਕੇ ਅਵੇਅਰ ਹੋਣਾ ਚਾਹੀਦਾ, ਇਹਦਾ ਵਾਤਾਵਰਣ ਤੇ ਕੀ ਨੁਕਸਾਨ ਹੁੰਦਾ ਹੈ ਤੇ ਇਹਦੀ ਵਰਤੋਂ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ। ਆਪਣੇ ਕੂੜੇ ਨੂੰ ਆਪ ਸਾਂਭਣਾ ਚਾਹੀਦਾ ਹੈ। ਸਿੰਪਲ ਜਿਹਾ ਮੈਸੇਜ।
ਸਵੱਛ ਮਾਨਸਾ ਥੀਮ ਹੇਠ ਆਯੋਜਿਤ ਸਾਈਕਲ ਰੈਲੀ ਤੋਂ ਬਾਅਦ ਡਾਕਟਰ ਜਨਕ ਰਾਜ ਨੇ ਕੀ ਕਿਹਾ, ਲੋਕਾਂ ਨੂੰ ਸੰਦੇਸ਼ ਦਿੱਤਾ, ਕਿਸ ਤਰ੍ਹਾਂ ਅਸੀਂ ਸਫਾਈ ਰੱਖ ਸਕਦੇ ਹਾਂ ਆਪਣੇ ਸ਼ਹਿਰ, ਆਪਣੇ ਪਰਿਵਾਰ ਦੀ।
ਦੇਖੋ, ਜਿਹੜਾ ਅੱਜ ਦੀ ਰੈਲੀ ਦਾ ਵਿਸ਼ਾ ਹੈ, ਇਹ ਬਹੁਤ ਹੀ ਮਹੱਤਵਪੂਰਨ ਹੈ। ਇਹ ਸਾਡੀ ਜ਼ਿੰਦਗੀ ਨਾਲ ਜੁੜਿਆ, ਸਾਡੀ ਸਿਹਤ ਨਾਲ ਜੁੜਿਆ, ਸਾਡੇ ਸ਼ਹਿਰ ਦੀ ਸੁੰਦਰਤਾ ਨਾਲ ਜੁੜਿਆ। ਜਿਹੜਾ ਕੂੜੇ ਦਾ ਪ੍ਰਬੰਧਨ ਹੈ, ਇਹ ਕਿਤੇ ਨਾ ਕਿਤੇ ਬਹੁਤ ਵੱਡੀ ਮੁਸ਼ਕਲ ਦੁਨੀਆ ਭਰ ਲਈ ਬਣਿਆ ਹੋਇਆ, ਪਰ ਸਾਡਾ ਮਾਨਸਾ ਸ਼ਹਿਰ ਐਡਾ ਵੱਡਾ ਵੀ ਨਹੀਂ ਤੇ ਐਡਾ ਛੋਟਾ ਵੀ ਨਹੀਂ ਕਿ ਅਸੀਂ ਕਰ ਨਾ ਸਕੀਏ। ਸਾਡੀ ਇਕੱਲੇ ਇਕੱਲੇ ਬੰਦੇ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਜਿਹੜਾ ਕੂੜਾ ਮੈਂ ਪੈਦਾ ਕਰਦਾ, ਉਹ ਮੇਰੀ ਜ਼ਿੰਮੇਵਾਰੀ ਹੈ, ਉਹਨੂੰ ਕਿਵੇਂ ਕਿਵੇਂ ਸਾਂਭਣਾ ਹੈਗਾ। ਮੈਂ ਇਹ ਨਾ ਸੋਚਾਂ ਕਿ ਮੈਂ ਕੂੜਾ ਪੈਦਾ ਕਰਨ ਦੀ ਜ਼ਿੰਮੇਵਾਰੀ ਮੇਰੀ ਹੈ, ਸਾਂਭਣ ਦੀ ਜ਼ਿੰਮੇਵਾਰੀ ਕਿਸੇ ਹੋਰ ਦੀ ਆ। ਤਾਂ ਸਾਡੀ ਜਿਹੜੀ ਸ਼ਹਿਰ ਦੀ ਥ੍ਰੀ ਡੀ ਸੁਸਾਇਟੀ ਬਣੀ ਹੈ, ਉਹਨਾਂ ਦਾ ਇੱਕ ਮਕਸਦ ਹੈਗਾ ਕਿ ਸ਼ਹਿਰ ਨੂੰ ਸਾਫ਼ ਰੱਖਿਆ ਜਾਵੇ, ਕੂੜੇ ਨੂੰ ਅਲੱਗ-ਅਲੱਗ ਕਰਕੇ ਉਹਨੂੰ ਜਿਹੜਾ ਵੱਡਾ ਢੇਰ ਆ ਉਹ ਤੋਂ ਬਣਨ ਤੋਂ ਰੋਕਿਆ ਜਾਵੇ। ਉਹਦੇ ਵਿੱਚੋਂ ਜਦੋਂ ਸੋਲਿਡ ਕੂੜਾ ਅਲੱਗ ਹੋ ਜਾਂਦਾ ਹੈ ਤਾਂ ਉਹ ਉਹਨੂੰ ਇੱਕ ਤਰੀਕੇ ਨਾਲ ਸੇਲ ਵੀ ਕਰ ਦਿੰਦੇ ਨੇ। ਜਿਹੜਾ ਗਿੱਲਾ ਕੂੜਾ ਹੁੰਦਾ ਉਹਦੇ ਵਿੱਚੋਂ ਜਿੰਨਾ ਪਸ਼ੂਆਂ ਦੇ ਖਾਣ ਵਾਲਾ ਹੁੰਦਾ ਉਹ ਉੱਥੇ ਵੀ ਭੇਜ ਦਿੰਦੇ ਨੇ। ਸੋ ਸਾਡੀ ਜ਼ਿੰਮੇਵਾਰੀ ਇਹ ਹੈ ਕਿ ਅਸੀਂ ਆਪਦੇ ਘਰ ਦੇ ਕੂੜੇ ਨੂੰ ਗਿੱਲਾ ਕੂੜਾ ਅਲੱਗ, ਸੁੱਕਾ ਕੂੜਾ ਅਲੱਗ, ਦੋ ਜਿਹੜੇ ਹੈ ਢੋਲ ਲਗਾ ਕੇ ਉਹਨਾਂ 'ਚ ਅਲੱਗ-ਅਲੱਗ ਲਾਈਏ, ਅਲੱਗ-ਅਲੱਗ ਉਹਨਾਂ ਨੂੰ ਦਈਏ, ਤਾਂ ਉਹਨਾਂ ਲਈ ਵੀ ਸਮੱਸਿਆ ਨਾ ਪੈਦਾ ਹੋਵੇ ਤੇ ਕੂੜਾ ਸੜਕਾਂ ਤੇ ਵੀ ਨਾ ਆਵੇ। ਮੈਂ ਉਹਨਾਂ ਸਾਰੇ ਭਰਾਵਾਂ ਭੈਣਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਸ਼ਾਮ ਸਵੇਰੇ ਮੋਟਰਸਾਈਕਲ ਤੇ ਆ ਕੇ ਕੂੜੇ ਦਾ ਲਿਫਾਫਾ ਲੈ ਕੇ ਅੱਗਾ ਪਿੱਛਾ ਦੇਖ ਕੇ ਚੌਂਕ ਦੇ ਵਿੱਚ ਵਗਾ ਕੇ ਲਿਫਾਫਾ ਮਾਰਦੇ ਢੇਰ ਦੇ ਉੱਤੇ, ਮੈਂ ਉਹਨਾਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਵੀ ਸ਼ਹਿਰ ਆਪਣਾ ਹੀ ਹੈ ਬਾਈ, ਐਂ ਨਾ ਕਰੋ। ਬਿਮਾਰ ਵੀ ਸਾਰਿਆਂ ਨੇ ਹੋਣਾ, ਸੁੰਦਰਤਾ ਵੀ ਸਾਰਿਆਂ ਦੀ ਖਰਾਬ ਹੁੰਦੀ ਹੈ ਸਾਰ ਸ਼ਹਿਰ ਦੀ ਜਿਹੜੀ ਹੁੰਦੀ ਹੈ। ਤਾਂ ਵੀ ਇਸ ਕਰਕੇ ਅਸੀਂ ਜਿਹੜੀ ਇਹ ਜ਼ਿੰਮੇਵਾਰੀ ਲਈਏ ਕਿ ਅਸੀਂ ਢੇਰਾਂ ਤੇ, ਗਲੀਆਂ ਦੇ ਵਿੱਚ, ਚੌਂਕਾਂ ਦੇ ਵਿੱਚ ਕੂੜਾ ਨਹੀਂ ਸੁੱਟਾਂਗੇ। ਅਸੀਂ ਥ੍ਰੀ ਡੀ ਸੁਸਾਇਟੀ ਨੂੰ ਭੋਰਾ ਭੋਰਾ ਕੂੜਾ ਜਿਹੜਾ ਹੈ ਅੱਡ ਅੱਡ ਵੰਡ ਕੇ ਉਹਨਾਂ ਨੂੰ ਦੇਵਾਂਗੇ, ਨਾ ਕਿ ਅਸੀਂ ਚੌਂਕਾਂ ਦੇ ਵਿੱਚ ਸੁੱਟਾਂਗੇ। ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਉੱਥੋਂ ਹੀ ਅਵਾਰਾ ਪਸ਼ੂ ਪਲਦੇ ਨੇ, ਉੱਥੋਂ ਹੀ ਸੀਵਰੇਜ ਵਿੱਚ ਕੂੜਾ ਜਾਂਦਾ, ਫਿਰ ਸੀਵਰੇਜ ਬਲੌਕ ਹੁੰਦਾ ਹੈ। ਮਲਟੀਪਲ ਪ੍ਰੋਬਲਮ ਜਿਹੜੀਆਂ ਹੁੰਦੀਆਂ ਨੇ ਇੱਕੋ ਚੀਜ਼ ਨਾਲ ਪੈਦਾ ਹੁੰਦੀਆਂ ਨੇ। ਤਾਂ ਸਾਰਿਆਂ ਨੂੰ ਰੋਕਣ ਵਾਸਤੇ ਜਿਹੜਾ ਹੈ ਸਾਨੂੰ ਸ਼ਹਿਰ ਵਾਸੀਆਂ ਨੂੰ ਆਪਣੇ ਕੂੜੇ ਦਾ ਪ੍ਰਬੰਧ ਹੈ ਜਿਹੜਾ ਉਹ ਆਪ ਕਰਨਾ ਚਾਹੀਦਾ। ਧੰਨਵਾਦ।
ਕੰਮ ਕਰਦੇ ਹਾਂ।
ਸਭ ਤੋਂ ਪਹਿਲਾਂ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ।
ਉਸ ਨੂੰ ਇੰਪਰੂਵ ਜੇ ਕਰਨਾ ਹੈ, ਉਸ ਨੂੰ ਸਮਝਣਾ ਜ਼ਰੂਰੀ ਹੈ। ਫਿਰ ਤੁਸੀਂ ਸਵਾਲ ਕਰ ਸਕਦੇ ਹੋ ਕਿ ਸਾਡਾ ਸ਼ਹਿਰ ਇੰਨਾ ਸਾਫ਼ ਜਾਂ ਇੰਨਾ ਗੰਦਾ ਕਿਉਂ ਹੈ, ਕਿਉਂਕਿ ਸਾਰੀ ਗੱਲ ਆਪਾਂ ਹੁਣ ਤੱਕ ਕਾਹਦੀ ਕਰ ਰਹੇ ਸੀ ਕਿ ਪਰਿਆਵਰਨ ਨੂੰ ਸਾਫ਼।